ਹੈਲੋ ਜੀ, ਸਤਿ ਸ੍ਰੀ ਅਕਾਲ। Dashing Punjabi Suit ਚੈਨਲ ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਆ। ਹੋਪਫੁਲ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸੋ ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਸੋਹਣੇ ਸੋਹਣੇ ਸੂਟਸ ਦੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਸੋ ਆਪਾਂ ਜਿਹੜਾ ਵਲੌਗ ਦਾ ਟਾਈਮ ਹੈ, ਸੋ ਤੁਹਾਨੂੰ ਮੈਂ ਉਹ ਵੀ ਦੱਸਣਾ ਚਾਹੁੰਦੀ ਸੀ ਕਿ ਆਪਾਂ ਮਾਰਨਿੰਗ ਟਾਈਮ 7:30 ਵਜੇ ਆਪਣਾ ਵਲੌਗ ਹੈ ਜਿਹੜਾ ਆਪਾਂ ਡੇਲੀ ਅਪਡੇਟ ਕਰਿਆ ਕਰਾਂਗੇ। ਸੋ ਵਲੌਗ ਨੂੰ ਜ਼ਰੂਰ ਦੇਖਿਆ ਕਰੋ ਤੇ ਸਾਡੇ ਚੈਨਲ ਨੂੰ ਫੋਲੋ ਕਰੋ ਨਵੇਂ ਨਵੇਂ ਸੂਟਸ ਦੇਖਣ ਲਈ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਇੱਕ ਹੋਰ ਇਨਫੋਰਮੇਸ਼ਨ ਦੇਣੀ ਸੀ ਕਿ ਆਪਾਂ ਹੈਂਡ ਵਰਕ ਦੇ ਸੂਟ ਵੀ ਸਾਰੇ ਰੈਡੀ ਕਰਦੇ ਹਾਂ, ਮਸ਼ੀਨ ਵਰਕ ਦੇ, ਆਰੀ ਵਰਕ ਜਾਂ ਕੋਈ ਹੋਰ ਸੂਟ ਤੁਸੀਂ ਲੇਸਿਸ ਨਾਲ ਵੀ ਆਪਣੇ ਕੋਲੋਂ ਡਿਜ਼ਾਈਨ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋ। ਸੋ ਅੱਜ ਆਪਾਂ ਤੁਹਾਡੇ ਲਈ ਨਿਊ ਕਰੇਪ ਦੇ ਸੂਟ ਲੈ ਕੇ ਆਏ ਹਾਂ। ਸੋ ਤੁਹਾਨੂੰ ਸ਼ੁਰੂ ਕਰਕੇ ਦਿਖਾਉਂਦੇ ਹਾਂ ਵੀਡੀਓ। ਸੋ ਪਹਿਲਾ ਸੂਟ ਹੈ ਜਿਹੜਾ ਇਹ ਵਾਲਾ ਮੈਚਿੰਗ ਆਏਗਾ ਜੀ, ਪੀਕੌਕ ਸ਼ੇਡ ਦਾ ਸੂਟ ਹੈ ਇਹ। ਇਹਦੇ ਨਾਲ ਆਪਾਂ ਜਿਹੜੀ ਪ੍ਰਿੰਟਡ ਸ਼ਰਟ ਹੈ, ਪਲੇਨ ਬਾਟਮ ਹੈ। ਇਹਦੇ ਵਿੱਚ ਸੋਹਣੇ ਸੋਹਣੇ ਕਲਰਸ ਆਏ ਹੋਏ ਆ। ਪੈਰਟ ਗ੍ਰੀਨ ਕਲਰ ਹੈ ਜੀ ਇਹ। ਥਰਡ ਕਲਰ ਗ੍ਰੇ ਆਏਗਾ ਜੀ ਇਹਦੇ ਵਿੱਚ। ਬਹੁਤ ਸੋਹਣੇ ਸੂਟ ਸਟਿਚ ਹੋਣਗੇ ਜੀ, ਪੂਰੇ ਪਾਰਟੀ ਵੇਅਰ ਲੁੱਕ ਦੇ ਸੂਟ ਹੈ ਇਹ। ਫੋਰਥ ਵਨ ਆਏਗਾ ਜੀ ਪਿੰਕ ਨਾਲ ਗ੍ਰੀਨ ਦੀ ਮੈਚਿੰਗ, ਇਹ ਵੀ ਕਰੇਪ ਦਾ ਹੀ ਸੂਟ ਹੈ। ਇੱਕ ਕਲਰ ਇਹਦੇ ਵਿੱਚ ਬਲੂ ਕਲਰ ਆਇਆ ਜੀ, ਇਹ ਵੀ ਬਹੁਤ ਸੋਹਣਾ ਲੱਗਦਾ। ਸੋ ਇਹਨਾਂ ਨਾਲ ਦੁਪੱਟੇ ਵੀ ਰੈਡੀ ਕਰਵਾਉਣੇ ਆ ਤੁਸੀਂ ਸਾਡੇ ਤੋਂ ਦੁਪੱਟੇ ਵੀ ਰੈਡੀ ਕਰਵਾ ਸਕਦੇ ਹੋ। ਆਪਾਂ ਫੁੱਲ ਫਲੈਜ ਤੁਹਾਨੂੰ ਸੂਟ ਰੈਡੀ ਕਰਕੇ ਦਵਾਂਗੇ ਜੇ ਇਹ। ਸੋ ਮੈਚਿੰਗ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨੀਆਂ ਸੋਹਣੀਆਂ ਸੋਹਣੀਆਂ ਮੈਚਿੰਗ ਹੈ ਇਹ ਸਾਰੀਆਂ। ਪ੍ਰਿੰਟਡ ਕਰੇਪ ਹੈ ਜਿਹੜੀ ਆਪਣੇ ਕੋਲੇ ਇਸ ਸੀਜ਼ਨ 'ਚ ਹੁਣੇ ਆਈ ਹੈ। ਸੋ ਨਵੇਂ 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 ਪ੍ਰਿੰਟ ਹੈ ਸਾਰੇ। ਸੋ ਵੀਅਰ ਕੀਤੇ ਹੋਏ ਬਹੁਤ ਸੋਹਣੇ ਲੱਗਣਗੇ ਤੇ ਕਲਰ ਵੀ ਸਾਰੇ ਇਹਦੇ ਵਿੱਚ ਬਹੁਤ ਪਿਆਰੇ ਪਿਆਰੇ ਆਏ ਨੇ। ਮਸਟਰਡ ਕਲਰ ਵੀ ਵੀਅਰ ਕੀਤਾ ਹੋਇਆ ਬਹੁਤ ਸੋਹਣਾ ਲੱਗਦਾ। ਸੋ ਨੈਕਸਟ ਵਨ ਹੈ ਜੀ ਮਹਿਰੂਨ ਸ਼ੇਡ, ਮਹਿਰੂਨ ਦੇ ਨਾਲ ਗ੍ਰੀਨ, ਸੀ ਗ੍ਰੀਨ ਦੀ ਮੈਚਿੰਗ ਕੀਤੀ ਹੋਈ ਆ। ਇਹ ਵੀ ਬਹੁਤ ਸੋਹਣਾ ਸੂਟ ਬਣੇਗਾ। ਸੋ ਇੱਕ ਗ੍ਰੇ ਕਲਰ ਹੋਰ ਹੈ ਜੀ, ਗ੍ਰੇ ਦੇ ਨਾਲ ਮਲਟੀ ਕਲਰ। ਸੋ ਔਰੇਂਜ ਦੇ ਨਾਲ ਵੀ ਬਹੁਤ ਸੋਹਣਾ ਮੈਚਿੰਗ ਕੀਤਾ ਹੋਇਆ, ਗ੍ਰੀਨ ਟੋਨ ਦੇ ਵਿੱਚ ਹੈ ਇਹ। ਸੋ ਸ਼ਰਟ ਦੇ ਉੱਤੇ ਆਪਾਂ ਲੈਸਿਸ ਲਗਾ ਕੇ ਜਾਂ ਇਹਨੂੰ ਪਾਈਪਿੰਗ ਵਗੈਰਾ ਲਗਾ ਕੇ ਬਹੁਤ ਸੋਹਣੀ ਡਿਜ਼ਾਈਨਿੰਗ ਕਰਵਾ ਸਕਦੇ ਹਾਂ। ਲੀਵਸ ਵਾਲਾ ਪ੍ਰਿੰਟ ਆ ਗਿਆ ਜੀ ਗ੍ਰੀਨ ਦੇ ਨਾਲ। ਰੈੱਡ ਕਲਰ, ਰੈੱਡ ਬਲੈਕ ਆ ਗਿਆ ਜੀ, ਵੀ ਬਹੁਤ ਸੋਹਣਾ ਲੱਗਦਾ ਬਣਿਆ ਹੋਇਆ।
ਸੋ ਜਿਹੜੇ ਜਿਹੜੇ ਸੂਟ ਵੀ ਤੁਸੀਂ ਦੇਖੀ ਜਾ ਰਹੇ ਹੋ, ਜਿਹੜਾ ਜਿਹੜਾ ਸੂਟ ਤੁਹਾਨੂੰ ਸੋਹਣਾ ਲੱਗ ਰਿਹਾ, ਸਕਰੀਨਸ਼ਾਟ ਲੈ ਲਓ ਜਲਦੀ ਜਲਦੀ। ਸੋ ਆਪਾਂ ਜਿਹੜਾ ਪੰਜਾਬ ਦੇ ਵਿੱਚ ਸ਼ਿਪਿੰਗ ਬਿਲਕੁਲ ਫ੍ਰੀ ਕਰ ਦਿੰਦੇ ਆ। ਸੋ ਇਹ ਚੈਰੀ ਕਲਰ ਹੈ, ਚੈਰੀ ਦੇ ਨਾਲ ਵੀ ਲੀਵਸ ਵਾਲਾ ਪ੍ਰਿੰਟ ਵਾਲਾ ਵਾਈਟ ਆਫ ਵਾਈਟ ਕਲਰ ਦੇ ਉੱਪਰ ਬਹੁਤ ਸੋਹਣਾ। ਸੋ ਇੱਕ ਗੋਲਡਨ ਸ਼ੇਡ ਦੇ ਵਿੱਚ ਆਇਆ। ਇਹ ਵੀ ਟਾਈ ਡਾਈ ਵਾਲਾ ਪ੍ਰਿੰਟ ਹੈ ਜੀ, ਇਹ ਵੀ ਬਹੁਤ ਸੋਹਣਾ ਸਟਿਚ ਹੋਏਗਾ। ਸਾਰੇ ਹੀ ਪ੍ਰਿੰਟ ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ। ਸੋ ਕੋਈ ਵੀ ਪ੍ਰਿੰਟ ਹੈ ਜਿਹੜਾ ਤੁਸੀਂ ਬਾਏ ਕਰ ਸਕਦੇ ਹੋ। ਪੀਕੌਕ ਸ਼ੇਡ, ਇਹ ਵੀ ਬਹੁਤ ਜ਼ਿਆਦਾ ਸੋਹਣਾ ਬਣੇਗਾ। ਇੱਕ ਆ ਗਿਆ ਜੀ ਆਫ ਵਾਈਟ ਦੇ ਨਾਲ। ਬੋਟਲ ਗ੍ਰੀਨ ਕਲਰ ਦੇ ਨਾਲ ਮੈਚਿੰਗ ਹੈ ਜੀ ਇਹਦੀ। ਇਸ ਤੋਂ ਜਿਹੜਾ ਨੈਕਸਟ ਆਏਗਾ pink colour, neon pink shade ਹੈ ਜੀ ਇਹ। ਸੋ ਇਹਨਾਂ ਦੇ ਪ੍ਰਾਈਸਿਸ ਪੁੱਛਣ ਵਾਸਤੇ ਤੁਸੀਂ ਸਾਡੇ WhatsApp number 7814942347 ਦੇ ਉੱਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਇੱਕ ਮੈਰੂਨ ਸ਼ੇਡ ਆ ਗਿਆ ਜੀ ਇਹਦੇ ਵਿੱਚ। ਇੱਕ ਪੀਕੌਕ ਦੇ ਨਾਲ ਮਲਟੀ ਕਲਰ ਆ ਗਿਆ ਜੀ, ਇਹ ਵੀ ਬਹੁਤ ਸੋਹਣਾ ਸੂਟ ਬਣੇਗਾ। ਸੋ ਤੁਸੀਂ ਇਹ ਵਾਲੇ ਸੂਟ ਆਲ ਓਵਰ ਵੀ ਲੈ ਸਕਦੇ ਹੋ, ਮੈਚਿੰਗ ਲੈਣੀ ਮੈਚਿੰਗ ਲੈ ਸਕਦੇ ਹੋ, ਜਿੱਦਾਂ ਮਰਜ਼ੀ ਤੁਸੀਂ ਸਾਡੇ ਤੋਂ ਬਾਏ ਕਰ ਸਕਦੇ ਹੋ। ਸਾਰੇ ਹੀ ਪ੍ਰਿੰਟ ਬਹੁਤ ਜ਼ਿਆਦਾ ਪਿਆਰੇ ਪਿਆਰੇ ਪ੍ਰਿੰਟਸ ਨੇ। ਆਲ ਓਵਰ ਬਲੈਕ ਆ ਗਿਆ ਜੀ, ਬਲੈਕ ਦੇ ਨਾਲ ਸ਼ਰਟ ਵੀ ਬਲੈਕ ਮੈਚਿੰਗ ਵਾਲੀ ਆ। ਬਹੁਤ ਸੋਹਣੀ, ਇੱਦਾਂ ਲੱਗਦਾ ਜਿੱਦਾਂ ਪੇਂਟ ਕੀਤਾ ਹੁੰਦਾ ਸੂਟਸ ਦੇ ਉੱਪਰ, ਇੰਨੀ ਜ਼ਿਆਦਾ ਸੋਹਣੀ ਪ੍ਰਿੰਟਿੰਗ। ਤੁਸੀਂ ਇਹ ਵਾਲਾ ਸੂਟ ਚੈੱਕ ਕਰ ਦੇਖੋ, ਕਿੰਨੇ ਸੋਹਣੇ ਲੀਵਸ, ਸੌਰੀ ਫਲਾਵਰਸ ਬਣੇ ਹੋਏ ਆ ਇਹਦੇ ਉੱਪਰ। ਨੈਕਸਟ ਆਏਗਾ ਸ਼ਰਟ ਔਰਗੈਂਜ਼ਾ ਦੀ ਆਏਗੀ ਤੇ ਉਪਾੜਾ ਸਿਲਕ ਦੀ ਬਾਟਮ ਹੈ ਤੇ ਔਰਗੈਂਜ਼ਾ ਦਾ ਫੋਰ ਸਾਈਡ ਬਿਊਟੀਫੁਲ ਲੇਸ ਨੂੰ ਦੁਪੱਟਾ ਰੈਡੀ ਕੀਤਾ ਹੋਇਆ। ਸੋ ਇਹ ਵਾਲੇ ਸੂਟਾਂ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ ਜੀ। ਬਾਟਮ ਦੇ ਉੱਪਰ ਬਹੁਤ ਸੋਹਣਾ ਵਰਕ ਹੈ, ਆਪਾਂ ਖੁਦ ਹੀ ਰੈਡੀ ਕਰਵਾਏ ਹੋਏ ਸੂਟ ਨੇ ਸਾਰੇ। ਤੇ ਵਰਕ ਦੀ ਫਿਨਿਸ਼ਿੰਗ ਹੈ ਜਿਹੜੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਤੇ ਸਫਾਈ ਦੇ ਵਿੱਚ ਵਰਕ ਕੀਤਾ ਹੋਇਆ। ਇਹਨਾਂ ਦਾ ਵੀ ਲੈਂਥ ਦਾ ਕੋਈ ਇਸ਼ੂ ਨਹੀਂ ਹੋਏਗਾ, ਸੋ ਜਿੰਨੀ ਮਰਜ਼ੀ ਲੈਂਥ ਤੁਸੀਂ ਬਣਾ ਸਕਦੇ ਹੋ।
ਸਾਰੇ ਹੀ ਕਲਰ ਬਹੁਤ ਸੋਹਣੇ ਤੇ ਸਰਦਾਰੀ ਕਲਰ ਨੇ। ਤੇ ਅੱਗੇ ਆਏਗਾ ਜੀ ਪਿਓਰ ਜਾਰਜਟ ਦੇ ਮਿਰਰ ਵਰਕ ਵਾਲੇ ਸੂਟ, ਆਪਾਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ, ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ। ਸੋ ਇਹ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸੋਹਣਾ ਸੂਟ ਬਣੇਗਾ ਸਟਿਚ ਹੋਣ ਤੋਂ ਬਾਅਦ ਇਹ। ਸੋ ਤੁਸੀਂ ਜਿਹੜੀ ਮਰਜ਼ੀ ਇਹਦੇ ਵਿੱਚੋਂ ਬਾਟਮ ਬਣਾ ਸਕਦੇ ਹੋ। ਕਲਰ ਸਾਰੇ ਹੀ ਸੋਹਣੇ ਸੋਹਣੇ ਨੇ ਇਹਦੇ ਵਿੱਚ। ਇੱਕ ਬਲੂ ਕਲਰ ਆ ਗਿਆ ਜੀ ਇਹਦੇ ਵਿੱਚ, ਰਾਇਲ ਬਲੂ ਕਲਰ ਬਹੁਤ ਸੋਹਣਾ ਲੱਗਦਾ ਵੇਅਰ ਕੀਤਾ ਹੋਇਆ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ। ਪਲੀਜ਼ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਸੋ ਤੁਹਾਡੇ ਹੌਸਲੇ ਨਾਲ ਹੀ ਆਪਾਂ ਨਵੇਂ ਨਵੇਂ ਵਲੌਗਸ ਜਿਹੜੇ ਤੁਹਾਡੇ ਲਈ ਲੈ ਕੇ ਆ ਸਕਦੇ ਹਾਂ। ਸੋ ਆਪਦੀਆਂ ਡਿਮਾਂਡਸ ਸਾਨੂੰ ਪਲੀਜ਼ ਕਮੈਂਟ ਦੇ ਵਿੱਚ ਸਾਨੂੰ ਜ਼ਰੂਰ ਦੱਸਿਆ ਕਰੋ। ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਅੱਜ ਲਈ ਧੰਨਵਾਦ।